ਜੇਲ੍ਹਾਂ ਵਿੱਚ ਹੋ ਰਹੀਆਂ ਇੰਟਰਵਿਊਆਂ, ਜੇਲ੍ਹਾਂ 'ਚ ਜਾ ਰਹੇ ਮੋਬਾਈਲ ਫੋਨ, ਜੇਲ੍ਹਾਂ ਵਿੱਚ ਵਿਕ ਰਿਹਾ ਚਿੱਟਾ, ਜੇਲ੍ਹਾਂ ਵਿੱਚ ਹੋ ਰਹੀ ਹੈ ਸਮਗਲਿੰਗ ਤੇ ਜੇਲ੍ਹਾਂ ਵਿੱਚ ਹੋ ਰਹੀ ਹੈ ਦਾਦਾਗਿਰੀ। ਇਹ ਤੋਂ ਖਫਾ ਹੋ ਕੇ ਮਾਨਯੋਗ ਹਾਈ ਕੋਰਟ ਨੇ ਸਖਤ ਸਟੈਂਡ ਲਿਆ ਹੈ। ਪੰਜ ਜੇਲ੍ਹ ਸੁਪਰਡੈਂਟਾਂ ਦੀ, ਜੇਲ੍ਹ ਸੁਪਰਇੰਟੈਂਡੈਂਟ ਜਿਹਨੂੰ ਆਪਾਂ ਜੇਲ੍ਹ ਸੁਪਰਡੈਂਟ ਕਹਿੰਦੇ ਆ, ਉਹਨਾਂ ਦੀਆਂ ਜਾਇਦਾਦਾਂ ਦੀ ਇਨਕੁਆਇਰੀ ਮੰਗ ਲਈ ਕਿ ਇਹਨਾਂ ਦੀ ਰਿਪੋਰਟ ਪੇਸ਼ ਕਰੋ, ਕਿੰਨੀ ਕਿੰਨੀ ਇਹਨਾਂ ਕੋਲੇ ਜਾਇਦਾਦ ਹੈ ਪੰਜ ਜੇਲ੍ਹਾਂ ਦੇ ਸੁਪਰਡੈਂਟਾਂ ਦੀਆਂ। ਉਹ ਹਾਈ ਕੋਰਟ ਕਹਿੰਦੀ ਵੀ ਭਾਈ ਤੁਸੀਂ ਛੋਟੇ ਜੇਲ੍ਹ ਵਾਰਡਨਾਂ ਤੇ ਸਿਪਾਹੀਆਂ ਤੇ ਪਰਚੇ ਦਰਜ ਕਰ ਦਿੰਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਫੋਨ ਜਾਂਦੇ ਆ, ਜੇਲ੍ਹਾਂ ਵਿੱਚ ਕੋਈ ਨਸ਼ਾ ਜਾਂਦਾ ਜਾਂ ਜੇਲ੍ਹਾਂ ਵਿੱਚ ਕੁਝ ਵੀ ਜਾਂਦਾ, ਤਾਂ ਉਹ ਸਾਰਾ ਜਿਹੜਾ ਕੁਝ ਜਾਂਦਾ ਡਿਊਟੀ ਰਾਹੀਂ ਜਾਂਦਾ। ਇਹ ਇੱਕ ਡਰਾਮਾ ਰਚਿਆ ਗਿਆ ਕਿ ਬਾਹਰ ਦੀ ਜੀ ਗੋਲਾ ਬਣਾ ਕੇ ਸੱਟ ਦਿੰਦੇ ਆ। ਚਲੋ ਮੰਨ ਲਓ ਬਾਹਰ ਦੀ ਗੋਲਾ ਬਣਾ ਕੇ ਸੱਟ ਦਿੰਦਾ, ਪਹਿਲੀ ਗੱਲ ਤਾਂ ਮੋਬਾਈਲ ਜਾਂਦੇ ਆ, ਨਸ਼ਾ ਜਾਂਦਾ, ਜੇ ਮੋਬਾਈਲ ਜਾਂਦਾ ਉਹ ਫੁੱਟ ਜੂਗਾ। ਦੂਜੀ ਗੱਲ ਕੀ ਬਾਹਰੋਂ ਐਡਾ ਕੀ ਅਰਜਨ ਮਿਲ ਗਿਆ ਵੀ ਜਿਹੜਾ ਮੱਛੀ ਦੀ ਅੱਖ 'ਚ ਤੀਰ ਲਾਉਂਦਾ ਤੇ ਉਹ ਬਾਹਰੋਂ ਸਿੱਟਤਾ, ਤੇ ਕੀ ਉਹ ਉਸੇ ਬੈਰਕ ਦੇ ਵਿੱਚ ਜਾ ਕੇ ਉਹ ਡਿੱਗੂਗਾ ਮੋਬਾਈਲ? ਕਿਉਂਕਿ ਉੱਥੇ ਬੈਰਕਾਂ ਜਿਹੜੀਆਂ ਬਣੀਆਂ ਜੇਲ੍ਹਾਂ ਦੇ ਵਿੱਚ, ਹੁਣ ਬੰਦਾ ਕੋਈ ਛੇ ਨੰਬਰ ਬੈਰਕ 'ਚ ਆ, ਕੋਈ ਨੌ ਨੰਬਰ 'ਚ ਆ, ਕੋਈ A number A A B C ਆ, ਉਹ ਜਿਹੜੀ ਹੈਗੀ ਹੈ ਬਿਲਡਿੰਗ ਉੱਪਰੋਂ ਨੀਚੇ ਹੁੰਦੀ ਹੈ, ਫਸਟ ਫਲੋਰ ਸੈਕੰਡ ਫਲੋਰ, ਤਾਂ ਕੀ ਉਹਦੇ ਕੋਲੇ ਕੋਈ ਮੱਥੇ 'ਚ ਲਿਖਿਆ? ਫੇਰ ਉਹਦੇ 'ਚ ਕੀ ਹੈ, ਜਿਹੜੀ ਜੇਲ੍ਹ ਆ ਉਹਦਾ ਵੱਡਾ ਆਕਾਰ ਹੈ, ਉਹਦੇ ਵਿਚਾਲੇ ਫੇਰ ਇੱਕ ਦੀਵਾਰ ਹੁੰਦੀ ਹੈ, ਉਹ ਘੱਟੋ ਘੱਟ ਚਾਲੀ ਕੁ ਫੁੱਟ ਰਸਤਾ ਜਿਹੜਾ ਜਿਹਦੇ ਵਿੱਚ ਦੀ ਉਹ ਗਸ਼ਤ ਕਰਦੇ ਆ। ਫਿਰ ਚਾਰ ਚੁਫੇਰੇ ਉਹਦੇ ਜਿਹੜੀਆਂ ਹੈਗੀਆਂ ਤਾਂ ਚੌਂਕੀਆਂ ਬਣੀਆਂ ਹੋਈਆਂ, ਫਿਰ ਉਹਦੇ ਵਿੱਚ ਅੱਗੇ ਜਾ ਕੇ ਬੈਰਕਾਂ ਬਣੀਆਂ ਹੋਈਆਂ, ਫਿਰ ਉਹਨਾਂ ਦੇ ਵਿੱਚ ਜਿਹੜੇ ਹੈਗੇ ਗੇਟ ਲੱਗੇ ਹੋਏ ਆ, ਕਿਉਂਕਿ ਜਿਹੜੇ ਹਿਸਾਬ ਨਾਲ ਡਿਊਟੀ ਤੋਂ ਬਿਨਾਂ ਉੱਥੇ ਮੱਖੀ ਨਹੀਂ ਜਾ ਸਕਦੀ, ਤੇ ਜਿੰਨਾ ਕੁਝ ਜਾਂਦਾ ਜਿਹੜਾ ਹੈਗਾ ਇਹ ਡਿਊਟੀ ਰਾਹੀਂ ਜਾਂਦਾ। ਤੇ ਜਿਹੜੀਆਂ ਮਤਲਬ ਉੱਥੇ ਰੋਟੀਆਂ ਵੀ ਵੇਚੀਆਂ ਜਾਂਦੀਆਂ ਕੈਦੀਆਂ ਤੋਂ, ਸੁਪਰਡੈਂਟ ਆਪਦੇ ਘਰੇ ਕੰਮ ਕਰਾਉਂਦੇ ਲਿਆ ਕੇ ਤੇ ਸ਼ਾਮ ਨੂੰ ਛੱਡ ਦਿੰਦੇ ਆ ਉੱਥੇ। ਜਿਹੜੇ ਵਿਚਾਰੇ ਨੇੜੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਮਤਲਬ ਦਸ ਦਸ ਸਾਲ ਕੱਟ ਲਈ, ਉਹਨਾਂ ਦੇ ਨਕਸ਼ੇ ਪਾਸ ਹੋਣ ਵਾਸਤੇ ਭੇਜ ਦਿੰਦੇ ਆ, ਤੇ ਉਹ ਫਿਰ ਭੱਜਦੇ ਤਾਂ ਹੈ ਨਹੀਂਗੇ। ਅਗਲਾ ਕਹਿੰਦਾ ਮੈਂ ਜੋ ਦਸ ਸਾਲ ਕੱਟ ਲਈ ਮੈਂ ਦੋ ਸਾਲ ਵਾਸਤੇ ਕਿਉਂ ਜਾਊਂਗਾ? ਫਿਰ ਉਹਨਾਂ ਨੂੰ ਛੱਬੀ ਜਨਵਰੀ ਪੱਚੀ ਅਗਸਤ ਨੂੰ ਮਾਫੀਆਂ ਆ ਜਾਂਦੀਆਂ। ਇਸ ਕਰਕੇ ਜਿਹੜੀ ਹਾਈ ਕੋਰਟ ਹੈ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜਿਹੜਾ ਹੈਗਾ ਛੋਟੇ ਮੁਲਾਜ਼ਮਾਂ ਤੇ ਪਰਚੇ ਦਿੰਦੇ ਹੋ। ਜਿਵੇਂ ਹੁਣ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਉਹ ਡੀਐਸਪੀ ਤੇ ਕਾਰਵਾਈ ਹੋ ਗਈ, ਇੰਸਪੈਕਟਰ ਤੇ ਹੋ ਗਈ, ਥੱਲੜੇ ਹੌਲਦਾਰਾਂ ਤੇ ਹੋ ਗਈ। ਤੇ ਹਾਈ ਕੋਰਟ ਇਹਦੇ ਵੀ ਖਫਾ ਵੀ ਵੱਡੇ ਅਫਸਰ ਦਾ ਕਿਹਨੇ ਕਿਹਾ ਇੰਟਰਵਿਊ ਕਰਾਉਣ ਨੂੰ ਹੱਥ ਹੈਗਾ। ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਹੈ ਜਾਂ ਜੇਲ੍ਹਾਂ ਦੇ ਵਿੱਚ ਜਿਹੜੀਆਂ ਹੁੰਦੀਆਂ ਇੰਟਰਵਿਊਆਂ, ਜੇਲ੍ਹਾਂ ਵਿੱਚ ਫੋਨ ਵੱਡੇ ਆਈਫੋਨ ਜਿਹੜੇ ਦੋ ਦੋ ਲੱਖ ਰੁਪਏ ਦੇ ਹੈ, ਉਹ ਕਿਸ ਤਰ੍ਹਾਂ ਜਾਂਦੇ ਨੇਗੇ। ਇਸ ਕਰਕੇ ਜਿਹੜਾ ਫਿਰ ਸਭ ਤੋਂ ਵੱਡੀ ਗੱਲ ਇਹ ਹੈ, ਇਹ ਪੰਜ ਜੇਲ੍ਹ ਸੁਪਰਡੈਂਟਾਂ ਦੀ ਜਿਹੜੀ ਇਨਕੁਆਇਰੀ ਕਿਉਂ ਖੋਲ੍ਹੀ ਹਾਈ ਕੋਰਟ ਨੇ? ਕਿਉਂਕਿ ਜੇਲ੍ਹਾਂ ਦੇ ਵਿੱਚੋਂ ਮੋਬਾਈਲਾਂ ਤੋਂ ਤਰਤਾਲੀ ਹਜ਼ਾਰ ਕਾਲ ਅਪਰਾਧੀਆਂ ਨੇ ਕੀਤੀ ਹੈ। ਤਰਤਾਲੀ ਹਜ਼ਾਰ, ਚੌਕਾ ਤੀਆ ਡਬਲ ਤਿੰਨ ਜ਼ੀਰੋਆਂ, ਤਰਤਾਲੀ ਹਜ਼ਾਰ ਕਾਲ ਅਪਰਾਧੀਆਂ ਨੇ ਬਾਹਰੋਂ ਕੀਤੀ ਹੈ। ਕਿਸੇ ਤੋਂ ਕੀ ਫਿਰੌਤੀਆਂ ਲਈਆਂ, ਕਿਸੇ ਤੋਂ ਕੀ ਮੰਗਿਆ, ਕੀ ਮੰਗਿਆ, ਫਿਰ ਅੱਗੇ ਵਿੱਚ ਜੇਲ੍ਹ ਦੇ ਆਪ ਕੀ ਟਰੀਟਮੈਂਟ ਕਰਦੇ ਆ, ਤੇ ਹੁਣ ਇਹ ਸਾਰਾ ਕੁਝ ਸਾਹਮਣੇ ਆ ਜਾਣਾ ਤਾਂ ਜੋ ਉਹਨਾਂ ਨੂੰ ਮਾਲ ਕਿੱਥੋਂ ਪਹੁੰਚਦਾ ਇਸ ਸੁਪਰਡੈਂਟਾਂ ਨੂੰ। ਹੁਣ ਜਦੋਂ ਇਨਕੁਆਇਰੀ ਚੱਲ ਪਈ ਤਾਂ ਉਹ ਸਾਰਾ ਕੁਝ ਖੁੱਲ੍ਹ ਜਾਣਾ, ਕਿਉਂਕਿ ਜਿਹੜੇ ਬੰਦੇ ਦੀ ਤਨਖਾਹ ਜੇ ਨੱਬੇ ਹਜ਼ਾਰ ਹੈ ਤਾਂ ਵਿਜੀਲੈਂਸ ਦੇ ਜਿਹੜੇ ਭ੍ਰਿਸ਼ਟਾਚਾਰੀ ਐਕਟ ਮੁਤਾਬਕ ਦੋ ਹਿੱਸੇ ਬੰਦਾ ਖਰਚ ਕਰ ਸਕਦਾ, ਇੱਕ ਹਿੱਸਾ ਸੇਵਿੰਗ ਕਰ ਸਕਦਾ। ਤੇ ਜਦੋਂ ਸੂਚਕ ਅੰਕ ਨਾਲ ਜੋੜਿਆ ਵੀ ਕਿੰਨਾ ਸੋਨਾ ਹੈ, ਕਿੱਡੀ ਵੱਡੀ ਫਰਿੱਜ ਹੈ, ਰਸੋਈ ਵਿੱਚ ਕੀ ਕੁਛ ਪਿਆ ਹੈ, ਇੱਧਰ ਉੱਧਰ ਕੀ ਹੈ, ਕਿੰਨੇ ਕਨਾਲਾਂ 'ਚ ਕੋਠੀ ਹੈ, ਕਿੰਨੇ ਪਰਦੇ ਆ, ਉਹ 'ਚ ਕੀ ਕੁਛ ਹੈ, ਬੈੱਡ ਹੈ, ਹੋਰ ਆ, ਜੋ ਸਾਰਾ ਕੁਛ ਸੂਚਕ ਅੰਕ ਨਾਲ ਜੋੜਿਆ ਜਾਊਗਾ। ਫਿਰ ਜਿੱਦੇ ਤੋਂ ਬੰਦਾ ਲੱਗਦਾ ਉਹ ਐਫੀਡੇਵਿਟ ਦਿੰਦਾ, ਇੱਕ ਨੌਕਰੀ ਲੈਂਦਾ ਜਦੋਂ ਵੀ ਮੇਰੇ ਕੋਲ ਚੱਲ ਚੱਲ ਆ ਹੈ, ਉਹਦੇ ਅਸਾਸੇ ਆ ਜਿਹੜੇ ਜੋੜੇ ਜਾਣਗੇ ਤੇ ਫਿਰ ਇਹ ਸਾਰੇ ਫਸਣਗੇ। ਤੇ ਇਹ ਜਿਹੜਾ ਹੈਗਾ ਸਭ ਤੋਂ ਵੱਧ ਕਮਾਈ, ਸਭ ਤੋਂ ਵੱਧ ਕਮਾਈ, ਆਪਾਂ ਐਵੇਂ ਤੇ ਥਾਣੇਦਾਰਾਂ ਨਾਲ ਲੜੀ ਜਾਂਦੇ ਹਾਂ, ਹੌਲਦਾਰਾਂ ਨਾਲ ਵੀ ਯਾਰ ਉਹਨੇ ਦੋ ਹਜ਼ਾਰ ਲੈ ਲਿਆ, ਜਿਹਨੇ ਤਿੰਨ ਹਜ਼ਾਰ ਲੈ ਲਿਆ। ਉਹ ਜਦੋਂ ਆਪਾਂ ਵਿੱਚ ਵੜਦੇ ਹਾਂ ਉਹਦੇ 'ਚ ਤੇ ਉਹ ਵੀ ਚਲਾਨ ਪਾਸ ਕਰਾਉਂਦਾ, ਪੇਸ਼ ਕਰਾਉਂਦਾ ਬੜਾ, ਉੱਥੇ ਵੀ ਜਾ ਕੇ ਉਹਦਾ ਜਿਹੜੇ ਦੋ ਰੁਪਈਏ ਲੱਗਦੇ ਹੈ। ਪਰ ਸਭ ਤੋਂ ਵੱਧ ਕਮਾਈ ਹੈ ਜਿਹੜੀ ਅੱਜ ਜੇਲ੍ਹਾਂ ਦੇ ਵਿੱਚ ਹੋ ਰਹੀ ਹੈ। ਉੱਥੇ ਦਾਦਾਗਿਰੀ ਚੱਲ ਰਹੀ ਹੈ, ਉੱਥੇ ਜਰਦੇ ਦੀਆਂ ਪੁੜੀਆਂ ਮਿਲਦੀਆਂ ਜਿਹੜੀਆਂ ਪੰਜ ਪੰਜ ਹਜ਼ਾਰ ਦੇ ਵਿੱਚ, ਸਿਗਰਟਾਂ ਮਿਲਦੀਆਂ ਜਿਹੜੀਆਂ ਬੈਨ ਕੀਤੀਆਂ ਹੋਈਆਂ, ਚਿੱਟਾ ਮਿਲਦਾ, ਫੋਨ ਜਿਹੜਾ ਮਰਜ਼ੀ ਲਓ, ਬੈਰਕ ਜਿਹੜੀ ਮਰਜ਼ੀ ਲਓ, ਚੱਕੀ ਜਿਹੜੀ ਮਰਜ਼ੀ ਲਓ, ਆਪਦਾ ਤੋਰੀ ਫੁਲਕਾ ਜਦੋਂ ਮਰਜ਼ੀ ਬਣਾਓ, ਕੀ ਨਹੀਂ ਹੁੰਦਾ ਉੱਥੇ, ਸੁੱਖ ਸਹੂਲਤਾਂ ਸਾਰੀਆਂ। ਹੁਣ ਜਿਹੜਾ ਤਰਤਾਲੀ ਹਜ਼ਾਰ ਕਾਲ ਹੈ, ਕਿਹਨੂੰ ਕਿਹਨੂੰ ਗਈ ਹੈ, ਕੀਹਤੋਂ ਕੀਹਤੋਂ ਫਿਰੌਤੀ ਲਈ ਗਈ ਹੈ, ਇਹ ਸਾਰਾ ਕੁਝ ਹੈ ਜਿਹੜਾ ਸਾਹਮਣੇ ਆ ਜਾਣਾ ਹੈ। ਤੇ ਜਿਹੜਾ ਹੈਗਾ ਇਹ ਪੰਜ ਸੁਪਰਡੈਂਟ ਹੈ, ਇਹ ਫਸਣਗੇ ਫਸਣਗੇ। ਕਈ ਜੇਲ੍ਹਾਂ ਦੇ ਵਿੱਚੋਂ ਕਈ ਜੇਲ੍ਹਾਂ ਦੇ ਵਿੱਚੋਂ ਅਪਰਾਧੀਆਂ ਦੇ ਪਾਕਿਸਤਾਨ ਦੀ I S I ਦੇ ਨਾਲ ਵੀ ਸੰਬੰਧ ਨਿਕਲ ਗਏ।
ਦੇਖੋ ਕਿੱਡਾ ਵੱਡਾ ਨੈਕਸਸ ਫੈਲਿਆ ਹੋਇਆ। ਜਿਵੇਂ ਆਪਾਂ ਬਾਰਡਰ ਤੇ ਹੈ ਨਾ ਫਿਰੋਜ਼ਪੁਰ ਜਾਂ ਜੋ ਪਾਕਿਸਤਾਨ ਦੇ ਬਾਰਡਰ ਦੇ ਆਪਣੇ ਨਾਲ ਦੇ ਇਲਾਕੇ ਨੇਗੇ, ਤੇ ਪਾਕਿਸਤਾਨੀ ਨਾ ਉਹ ਮਤਲਬ ਪੰਦਰਾਂ ਪੰਦਰਾਂ ਲੱਖ ਦਾ ਹੈਰੋਇਨ ਸਮੈਕ ਦੇ ਦਿੰਦੇ ਆ ਤੇ ਵੀ ਤੁਸੀਂ ਸਾਨੂੰ ਬਾਅਦ ਚ ਪੈਸੇ ਦੇ ਦਿਓ, ਜਿਹੜਾ ਲੱਖ ਦੋ ਲੱਖ ਰੁਪਈਆ ਦੇਣਾ ਦੇ ਦਿਓ। ਉਹ ਜਿਨ੍ਹਾਂ ਦੇ ਨਾਲ ਖੇਤ ਆ ਉਹਨਾਂ ਦੇ ਰਾਹੀਂ ਮਿਲ ਜਾਂਦੇ ਆ ਉਹ ਜਿਹੜਾ ਸਮਾਨ ਹੈ। ਉਹ ਕਹਿੰਦੇ ਬਾਅਦ ਚ ਦੇ ਦੀਂ, ਜੇ ਬੰਦਾ ਸਾਡਾ ਬਾਅਦ ਚ ਮੁੱਕਰ ਵੀ ਜਾਂਦਾ ਇੱਧਰਲਾ ਇੰਡੀਆ ਦਾ, ਜਿਵੇਂ ਉਹਨਾਂ ਨੇ ਪੰਦਰਾਂ ਲੱਖ ਦੀ ਹੈਰੋਇਨ ਲੈ ਲਈ, ਦੋ ਲੱਖ ਦੇਤਾ, ਉਹ ਕਹਿੰਦੇ ਤੇਰਾਂ ਬਾਅਦ ਚ ਦੇ ਦੀਂ, ਸਾਡਾ ਦਿਲ ਵੱਡਾ, ਤੁਸੀਂ ਲੈ ਜਾਓ। ਜੇ ਬਾਅਦ ਚੋਂ ਮੁੱਕਰ ਵੀ ਜਾਂਦਾ ਤੇ ਉਹਨਾਂ ਦੇ ਬੰਦੇ ਇੰਡੀਆ ਦੇ ਵਿੱਚ ਨਾ ਤੇ ਪੰਦਰਾਂ ਮਿੰਟਾਂ 'ਚ ਬੰਦੇ ਨੂੰ ਮਰਵਾ ਦਿੰਦੇ ਆ, ਸਾਡੇ ਪੈਸੇ ਮੁੱਕਰ ਗਿਆ, ਉਹਦੀ ਠੋਕ ਦਿੰਦੇ ਆ, ਜਿਹੜਾ ਗੈਂਗਸਟਰਵਾਦ ਕਹਿੰਦੇ ਆਪਾਂ। ਇਸ ਕਰਕੇ ਜਿਹੜਾ ਨੈਕਸਸ ਹੈ ਬਹੁਤ ਵੱਡਾ ਫੈਲਿਆ ਹੋਇਆ, ਅਫਸਰਾਂ ਦੀ ਮਿਲੀ ਭੁਗਤ ਬਿਨਾਂ ਨਹੀਂ ਹੁੰਦਾ। ਤੇ ਮਾਨਯੋਗ ਹਾਈ ਕੋਰਟ, ਜੇ ਕੋਰਟਾਂ ਨਾ ਹੋਣ ਸਾਨੂੰ ਇੱਥੇ ਕੋਈ ਨਿਆਂ ਨਾ ਮਿਲੇ, ਕੋਈ ਜਸਟਿਸ ਨਾ ਮਿਲੇ, ਅੰਧ ਘੋਰ ਫੈਲ ਜੇ। ਇਸ ਕਰਕੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਭਿਆਨਕ ਨਤੀਜੇ ਨਿਕਲਣੇ ਆ, ਜਿਹੜਾ ਜੇਲ੍ਹਾਂ ਦੇ ਵਿੱਚ ਵੀ ਆਹ ਕੁਝ ਹੋ ਰਿਹਾ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।